ਜਦੋਂ ਵੀ ਇੱਥੋਂ ਹਮੇਸ਼ਾ ਹੀ ਕੋਈ ਵੀ ਇੱਥੋਂ ਰਥ ਯਾਤਰਾ ਨਿਕਲਦੀ ਆ, ਨਵ ਇੱਥੇ ਸਾਡੇ ਦੁਰਗਾ ਮਾਤਾ ਮੰਦਿਰ ਜੋ ਸਾਡੇ ਜਗਰਾਉਂ ਪੁਲ ਦੇ ਕੋਲ ਆ, ਇੱਥੋਂ ਨਿਕਲ ਕੇ ਨਵ ਦੁਰਗਾ ਮੰਦਿਰ ਸਰਾਭਾ ਨਗਰ ਹਮੇਸ਼ਾ ਹੀ ਉੱਥੇ ਸੰਪੰਨ ਹੁੰਦੀ ਆ। ਔਰ ਸਭ ਤੋਂ ਵੱਡੀ ਗੱਲ ਆ, ਮੈਂ ਸਭ ਤੋਂ ਭਾਗਿਆਸ਼ਾਲੀ ਇਨਸਾਨ ਆ ਕਿ ਇਹ ਇਹ ਸਾਰੀ ਜਿੰਨੀ ਵੀ ਇੱਥੋਂ ਸੰਗਤ ਆ, ਮੇਰੇ ਹਲਕੇ ਨੂੰ ਪਵਿੱਤਰ ਕਰਦੀ ਜਾਂਦੀ ਆ ਆਪਣੇ ਚਰਨਾਂ ਦੇ ਨਾਲ।
ਹਰ ਸਾਲ ਹਰ ਹਰ ਮਹਾਦੇਵ ਦੇ ਜੈ ਘੋਸ਼ ਦੇ ਨਾਲ ਪੂਰਾ Ludhiana ਜਿਹੜਾ ਹੈ ਮਹਾਦੇਵ ਦਾ ਜੈ ਘੋਸ਼ ਕਰਦਾ ਹੈ। ਇਹ ਪ੍ਰਮਾਤਮਾ ਹੀ ਨਿਮਿਤ ਬਣਾਉਂਦੇ ਨੇ।
ਭਗਵਾਨ ਭੋਲੇਨਾਥ ਜੀ ਦੇ ਆਸ਼ੀਰਵਾਦ ਦੇ ਨਾਲ ਹਰ ਸਾਲ ਹਰ ਹਰ ਮਹਾਦੇਵ ਸ਼ਿਵਰਾਤਰੀ ਮਹੋਤਸਵ ਕਮੇਟੀ ਭਵਯ ਰਥ ਯਾਤਰਾ ਦਾ ਆਯੋਜਨ ਕਰਦੀ ਹੈ ਔਰ ਅੱਜ ਬੜਾ ਹੀ ਸੁਭਾਗ ਭਰਿਆ ਦਿਨ ਹੈ, ਜਦੋਂ ਭਗਵਾਨ ਭੋਲੇਨਾਥ ਜੀ ਦੇ ਭਗਤ ਕਿੰਨਾ ਉਤਸ਼ਾਹ ਹੈ, ਤੁਸੀਂ ਦੇਖ ਰਹੇ ਹੋ।
एक बार इस मन मंदिर में कीजिए पद संचार हरे, पार्वती पति हर हर शंभो पाहि पाहि दातार हरे। आप देख रहे हैं शिव शिका शिवा के एकाकार की रात्रि शिवरात्रि महोत्सव मनाते हुए आज से मैं समझती हूँ ये श्री गणेशी ये रथ यात्रा यहाँ से निकल रही है।
ਹਰ ਹਰ ਮਹਾਦੇਵ। ਦੋਸਤੋ, ਮੇਰਾ ਨਾਮ ਹੈ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live. ਅਗਰ ਗੱਲ ਕਰੀਏ ਅੱਜ Ludhiana ਸ਼ਹਿਰ ਦੀ ਤਾਂ ਬਹੁਤ ਧੂਮਧਾਮ ਦੇ ਨਾਲ ਇੱਕ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਹੈਗੀ ਉਹ ਕੱਢੀ ਜਾ ਰਹੀ ਹੈਗੀ। ਤੁਹਾਨੂੰ ਦੱਸ ਦੇਵਾਂ ਕਿ ਹਰ ਹਰ ਮਹਾਦੇਵ ਸ਼ਿਵਰਾਤਰੀ ਮਹੋਤਸਵ ਕਮੇਟੀ ਵੱਲੋਂ ਜਿਹੜੀ ਹੈ ਹਰ ਸਾਲ ਬਹੁਤ ਧੂਮਧਾਮ ਨਾਲ ਕੱਢੀ ਜਾਂਦੀ ਹੈ। ਸਾਡੇ ਨਾਲ ਗੱਲ ਕਰ ਮੌਜੂਦ ਨੇ ਇਸ ਸਮੇਂ ਗੋਗੀ ਜੀ ਤੇ ਜਾਣਦੇ ਹਾਂ ਕਿਸ ਪ੍ਰਕਾਰ ਦੇ ਨਾਲ ਅੱਜ ਵਿਸ਼ਾਲ ਸ਼ੋਭਾ ਯਾਤਰਾ ਜਿਹੜਾ ਇਕੱਠ ਹੋਇਆ ਪਿਆ, ਕੀ ਕਹਿਣਾ ਚਾਹਣਗੇ ਇਸ ਸਮੇਂ Ludhiana ਸ਼ਹਿਰ ਨੂੰ?
ਸਾਡਾ Ludhiana ਸ਼ਹਿਰ ਤਾਂ ਵੈਸੇ ਹੀ ਮਹਾਕਿਰਤੀਆਂ ਦਾ ਸ਼ਹਿਰ ਆ ਔਰ ਓਜਸਵੀਆਂ ਦਾ ਸ਼ਹਿਰ ਆ, ਤਪਸਵੀਆਂ ਦਾ ਸ਼ਹਿਰ ਆ ਔਰ ਕਿਰਤੀਆਂ ਦਾ ਸ਼ਹਿਰ ਆ, ਮਿਹਨਤਕਸ਼ ਲੋਕਾਂ ਦਾ ਸ਼ਹਿਰ ਆ ਔਰ ਜ਼ਿੰਦਾ ਦਿਲ ਲੋਕਾਂ ਦਾ ਸ਼ਹਿਰ ਆ।
ਜੀ।
ਤੇ ਜਦੋਂ ਵੀ ਇੱਥੋਂ ਹਮੇਸ਼ਾ ਹੀ ਕੋਈ ਵੀ ਇੱਥੋਂ ਰਥ ਯਾਤਰਾ ਨਿਕਲਦੀ ਆ, ਨਵ ਇੱਥੇ ਸਾਡੇ ਦੁਰਗਾ ਮਾਤਾ ਮੰਦਿਰ ਜੋ ਸਾਡੇ ਜਗਰਾਉਂ ਪੁਲ ਦੇ ਕੋਲ ਆ, ਇੱਥੋਂ ਨਿਕਲ ਕੇ ਨਵ ਦੁਰਗਾ ਮੰਦਿਰ ਸਰਾਭਾ ਨਗਰ ਹਮੇਸ਼ਾ ਹੀ ਉੱਥੇ ਸੰਪੰਨ ਹੁੰਦੀ ਆ। ਔਰ ਸਭ ਤੋਂ ਵੱਡੀ ਗੱਲ ਆ, ਮੈਂ ਸਭ ਤੋਂ ਭਾਗਿਆਸ਼ਾਲੀ ਇਨਸਾਨ ਆ ਕਿ ਇਹ ਇਹ ਸਾਰੀ ਜਿੰਨੀ ਵੀ ਇੱਥੋਂ ਸੰਗਤ ਆ, ਮੇਰੇ ਹਲਕੇ ਨੂੰ ਪਵਿੱਤਰ ਕਰਦੀ ਜਾਂਦੀ ਹੈ ਆਪਣੇ ਚਰਨਾਂ ਦੇ ਨਾਲ, ਭੋਲੇ ਸ਼ੰਕਰ ਦੀ ਮਹਿਮਾ ਕਰਦੇ ਹੋਏ, ਭਾਵੇਂ ਜਗਨਨਾਥ ਮਹਾਰਾਜ ਦੀ ਹੋਵੇ, ਭਾਵੇਂ ਬਲਰਾਮ ਜੀ ਦੀ ਹੋਵੇ, ਭਾਵੇਂ ਕਿਸੇ ਵੀ ਸਾਡੇ ਜੋ ਸਾਡੇ ਦੇਵੀ ਦੇਵਤਾ ਨੇ, ਪਰ ਅੱਜ ਤਾਂ ਮਹਾਦੇਵ, ਦੇਵਾਂ ਦੇ ਦੇਵ ਮਹਾਦੇਵ ਜੋ ਸਾਡੇ ਭੋਲੇ ਸ਼ੰਕਰ ਨੇ, ਅੱਜ ਉਹਨਾਂ ਦੀ ਜੋ ਸ਼ਿਵਰਾਤਰੀ ਪੁਰਬ ਆ ਰਿਹਾ ਉਹਦੇ ਉਪਲਕਸ਼ ਦੇ ਵਿੱਚ ਕਾਕਾ ਸੂਦ ਜੀ ਮੇਰੇ ਵੱਡੇ ਵੀਰ ਖੜ੍ਹੇ ਨੇ, ਸਾਡੇ ਸਵਾਮੀ ਪ੍ਰਕਾਸ਼ਾਨੰਦ ਜੀ, ਜਿਨ੍ਹਾਂ ਦੇ ਚਰਨਾਂ ਸਦਕਾ ਇਹਨਾਂ ਦੇ ਕਰ ਕਮਲਾਂ ਨਾਲ ਅਸੀਂ ਸ਼ੁਰੂ ਕਰਨੇ ਆ। ਤੇ ਦੇਖੋ ਕਿਸ ਤਰੀਕੇ ਨਾਲ ਸੈਲਾਬ ਲੁਧਿਆਣਵੀ ਸਾਰੇ ਘਰਾਂ ਚੋਂ ਨਿਕਲ ਕੇ ਇੱਕ ਮੇਲੇ ਦੀ ਤਰ੍ਹਾਂ ਇੱਕ ਉਮੜ ਕੇ ਬਾਹਰ ਆਇਆ ਹੋਇਆ ਕਿ ਆਪਣੇ ਭਾਈਚਾਰੇ ਦਾ ਇੱਕ ਪ੍ਰਤੀਕ ਦਿਖਾ ਰਿਹਾ। ਇਹਦੇ 'ਚ ਕੋਈ ਜਾਤ ਧਰਮ ਨਹੀਂ, ਇਹ ਸਭ ਕੋਈ ਪੋਲੀਟੀਕਲ ਪਾਰਟੀ ਨਹੀਂ, ਸਾਰੀਆਂ ਪਾਰਟੀਆਂ ਤੋਂ ਉੱਚੇ ਉੱਠ ਕੇ ਔਰ ਆਪਣੇ ਜਾਤ ਧਰਮ ਨੂੰ ਛੱਡ ਕੇ ਆਪਣੇ ਭੋਲੇ ਸ਼ੰਕਰ ਦੇ ਮਹਿਮਾ ਗਾਉਣ ਵਾਸਤੇ ਸਾਰਾ Ludhiana ਸ਼ਹਿਰ ਅੱਜ, ਭਾਵੇਂ ਸਾਡੀਆਂ ਮਾਤਾਵਾਂ ਨੇ, ਭੈਣਾਂ ਨੇ, ਬੱਚੇ ਨੇ, ਬਜ਼ੁਰਗ ਨੇ, ਨੌਜਵਾਨ ਨੇ, ਸਾਰੇ ਪੋਲੀਟੀਕਲ ਲੀਡਰ ਨੇ, ਅਲੱਗ-ਅਲੱਗ ਸਮਾਜਾਂ ਤੋਂ ਆਏ ਸਾਡੇ ਸਾਧੂ ਸੰਤ ਨੇ ਔਰ ਸਾਰੇ ਇੱਥੇ ਅਸੀਂ ਇਕੱਠੇ ਹੋ ਕੇ ਇੱਕ ਪਰਿਵਾਰ ਦੇ ਤਰ੍ਹਾਂ ਭੋਲੇ ਸ਼ੰਕਰ ਦਾ ਜੋ ਪਰਿਵਾਰ ਆ, ਅਸੀਂ ਗੁਣਗਾਨ ਕਰਨ ਜਾ ਰਹੇ।
ਬਿਲਕੁਲ ਬਿਲਕੁਲ, ਮੈਨੂੰ ਇਹ ਲੱਗ ਰਿਹਾ ਕਿ ਇਸ ਰਥ ਯਾਤਰਾਵਾਂ ਦਾ ਜਿਹੜੀ ਖੂਬਸੂਰਤੀ ਇਹੀ ਹੁੰਦੀ ਹੈ ਕਿ ਜਦੋਂ ਸਾਰੇ ਸਿਆਸੀਦਾਨ ਭਾਵੇਂ ਭਾਵੇਂ ਵੱਖ-ਵੱਖ ਪਾਰਟੀਆਂ ਨੂੰ ਜਿਹੜਾ ਬਿਲੋਂਗ ਕਰਦੇ ਨੇ, ਲੇਕਿਨ ਇੱਕ ਮੰਚ ਤੋਂ ਇਕੱਠੇ ਹੁੰਦੇ ਨੇ। ਇਹ ਚੀਜ਼ ਸਾਡੀ Ludhiana ਸ਼ਹਿਰ ਦੀ ਬਹੁਤ ਖੂਬਸੂਰਤੀ ਚੀਜ਼ ਹੈ।
ਸਾਡੇ 'ਚ ਏਕਤਾ, ਸਾਰੇ ਪਾਰਟੀਬਾਜ਼ੀਆਂ ਤੋਂ ਉੱਤੇ ਉੱਠ ਕੇ ਸਾਡਾ ਪਹਿਲਾਂ ਭਾਈਚਾਰਾ ਹੈਗਾ, ਸਾਡਾ ਸਮਾਜ ਹੈਗਾ। ਅਸੀਂ ਸਭ ਤੋਂ ਪਹਿਲਾਂ ਸਮਾਜ ਨੂੰ ਪਿਆਰ ਕਰਦੇ ਹਾਂ, ਆਪਣੇ ਭਾਈਚਾਰੇ ਨੂੰ ਪਿਆਰ ਕਰਦੇ ਹਾਂ, ਉਸ ਤੋਂ ਬਾਅਦ ਅੱਗੇ ਆ ਕੇ ਪਾਰਟੀਆਂ ਦੇ ਲਈ ਅਸੀਂ ਠੀਕ ਆ। ਵਿਚਾਰਾਂ ਦੀ ਲੜਾਈ ਹੁੰਦੀ ਪਾਰਟੀਆਂ 'ਚ, ਕੋਈ ਇਹ ਨਹੀਂ ਕਿ ਤਲਵਾਰਾਂ ਕੱਢ ਕੇ ਤੁਸੀਂ ਇੱਕ ਦੂਜੇ 'ਤੇ ਚਿੱਕੜ ਉਛਾਲਣਾ, ਗੰਦਗੀ ਬੋਲਣੀ ਹੈ ਜਾਂ ਇੱਕ ਦੂਜੇ ਨੂੰ ਬੁਰਾ ਭਲਾ ਬੋਲਣਾ। ਵਿਚਾਰਾਂ ਦੀ ਲੜਾਈ ਆ। ਬਾਕੀ ਜੋ ਪਸੰਦ ਲੋਕਾਂ ਦੀ ਹੁੰਦੀ ਆ, ਜੋ ਲੋਕਾਂ ਦਾ ਮੈਂਡੇਟ ਹੁੰਦਾ, ਜਿਹਨੂੰ ਲੋਕ ਪਸੰਦ ਕਰਦੇ ਨੇ ਉਹਨੂੰ ਅੱਗੇ ਲੈ ਜਾਂਦੇ ਨੇ, ਜਿਹੜਾ ਨਾ ਪਸੰਦ ਹੋ ਜਾਂਦਾ ਉਹ ਪਿੱਛੇ ਚਲੇ ਜਾਂਦਾ ਹੈਗਾ। ਇਸ ਕਰਕੇ ਸਭ ਆਵਾਮ ਦਾ ਔਰ ਸਾਡੇ ਸੰਗਤ ਦੇ ਇਹ ਜੋ ਹੈਗੇ ਨੇ ਲੋਕ, ਇਹਨਾਂ ਦੀ ਪਸੰਦ ਦੇ ਨਾਲ ਹੀ ਲੋਕ ਨੇਤਾ, ਇਹੀ ਨੇਤਾ ਬਣਾਉਂਦੇ ਨੇ ਤੇ ਇਹੀ ਅਭਿਨੇਤਾ ਬਣਾਉਂਦੇ ਨੇ। Thank you.
ਕੀ ਕਹੋਗੇ ਜੀ, ਜਿਵੇਂ ਇੱਕ ਮੰਚ ਦੇ ਉੱਤੇ ਹੀ ਸਾਰਾ ਭਾਈਚਾਰਾ ਦੇਖਿਆ ਗਿਆ, ਹਿੰਦੂ ਸਿੱਖ ਸਾਰੇ ਇਕੱਠੇ ਹੋਏ ਆ, ਭਾਈਚਾਰਕ ਸਾਂਝ ਨੂੰ ਕੀ ਕਹੋਗੇ ਜੀ?
ਹਾਂ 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 ਦੇਖੋ, ਸਲੂਟ ਕਰਦੇ ਹਾਂ ਅਸੀਂ ਆਪਣੇ ਸਾਰੇ ਸਮਾਜ ਨੂੰ, ਜਿੱਥੇ ਕਿ ਇੱਥੇ ਕੋਈ ਜਾਤ ਧਰਮ ਜਾਂ ਕੋਈ ਇੱਥੇ ਪਾਰਟੀਬਾਜ਼ੀ ਜਾਂ ਕੋਈ ਵੀ ਐਸਾ ਨਹੀਂ ਹੈ, ਕਿਉਂਕਿ ਉਹ ਸ੍ਰਿਸ਼ਟੀਕਰਤਾ ਜੋ ਸਾਡੇ ਭੋਲੇ ਸ਼ੰਕਰ ਨੇ, ਜਿਨ੍ਹਾਂ ਨੇ ਸ੍ਰਿਸ਼ਟੀ ਸਾਜੀ ਆ, ਅਸੀਂ ਤਾਂ ਸਾਰੇ ਉਹਨਾਂ ਦੇ ਬੱਚੇ ਆ। ਤੇ ਇਸ ਕਰਕੇ ਇਹ ਤਾਂ ਇੱਥੇ ਦੁਨਿਆਵੀ ਰਿਸ਼ਤੇ ਬਣੇ ਨੇ ਵੀ ਤੂੰ ਫਲਾਣੀ ਪਾਰਟੀ ਦਾ, ਤੂੰ ਢਮਕਾਣੀ ਪਾਰਟੀ ਦਾ, ਤੂੰ ਫਲਾਣੀ ਜਾਤ ਦਾ, ਤੂੰ ਫਲਾਣੇ ਧਰਮ ਦਾ, ਤੇਰਾ ਰੰਗ ਕਾਲਾ, ਤੇਰਾ ਗੋਰਾ, ਇਹ ਨਹੀਂ ਹੈ। ਉਸ ਪਰਮਾਤਮਾ ਨੇ ਸਭ ਨੂੰ ਉਸੇ ਰੂਪ 'ਚ ਪੰਜ ਦਸ ਪਾਉਂਡ ਦਾ ਬੱਚਾ ਆਪਾਂ ਮਾਂ ਦੇ ਗਰਭ 'ਚੋਂ ਆਉਂਦੇ ਹਾਂ ਤੇ ਜਦੋਂ ਇੱਥੋਂ ਦੁਨੀਆ 'ਚੋਂ ਜਾਂਦੇ ਹਾਂ, ਉਨੀ ਕੀ ਪੋਟਲੀ 'ਚ ਸਾਡੇ ਸਾਡੇ ਗੰਗਾ ਨਦੀ ਦੇ ਵਿੱਚ ਜਾਂ ਕੀਰਤਪੁਰ ਸਾਹਿਬ ਜਿੱਥੇ ਵੀ ਆ, ਸਾਡੇ ਉੱਥੇ ਆਪਣੇ ਜਿਹੜੇ ਫੁੱਲ ਆ, ਉਨੀ ਕੀ ਕੁਦਰਤ ਜੋ ਭੇਜਦੀ ਮਾਂ ਦੇ ਗਰਭ 'ਚੋਂ, ਉਨੇ ਕੀ ਵਾਪਸ ਲੈ ਕੇ ਜਾਂਦੇ। ਇਹ ਚੀਜ਼ ਨੂੰ ਅੱਜ ਦੀ ਡੇਟ 'ਚ ਸਾਨੂੰ ਲੋਕਾਂ ਨੂੰ ਸਮਝਣਾ ਚਾਹੀਦਾ ਔਰ ਧਰਮ ਵੱਲ ਸਾਡਾ ਧਿਆਨ ਜ਼ਿਆਦਾ ਹੋਣਾ ਚਾਹੀਦਾ, ਕਿਉਂਕਿ ਸਾਡਾ ਜੋ ਅੱਜ ਅੱਜ ਦੀ ਨੌਜਵਾਨ ਪੀੜ੍ਹੀ ਆ, ਇਹ ਬਹੁਤ ਜ਼ਿਆਦਾ ਸੋਸ਼ਲ ਹੋਣ ਕਰਕੇ, ਸੋਸ਼ਲ ਮੀਡੀਆ 'ਤੇ ਹੋਣ ਕਰਕੇ ਇਹ ਆਪਣੇ ਪੁਰਾਣੇ ਸਾਡੇ ਜੋ ਪਿੱਤਰਾਂ ਦੇ ਸੰਸਕਾਰ ਨੇ ਉਹਨਾਂ ਨੂੰ ਭੁੱਲਦੇ ਜਾ ਰਹੇ ਆ। ਮੇਰੀ ਬੇਨਤੀ ਆ ਸਾਰੇ ਯੂਥ ਨੂੰ, ਕਿਰਪਾ ਕਰਕੇ ਆਪਾਂ ਆਪਣੇ ਜੋ ਸਾਡੇ ਪੁਰਾਣੇ ਪਿੱਤਰ ਨੇ, ਸਾਡੇ ਬਜ਼ੁਰਗ ਨੇ, ਜੋ ਸਾਨੂੰ ਇੱਕ ਅਮੀਰ ਵਿਰਸਾ ਦੇ ਕੇ ਗਏ ਸੀ ਆਪਣੇ ਸੰਸਕਾਰਾਂ ਦਾ, ਕਿਸ ਤਰੀਕੇ ਨਾਲ ਵੱਡੇ ਦੀ ਇੱਜ਼ਤ ਕਰਨੀ ਹੈ, ਛੋਟੇ ਨੂੰ ਪਿਆਰ ਕਰਨਾ, ਆਪਣੇ ਸਮਾਜ ਨੂੰ ਪਿਆਰ ਕਰਨਾ, ਭਾਈਚਾਰੇ ਨੂੰ ਕਾਇਮ ਰੱਖਣਾ, ਇਹ ਚੀਜ਼ਾਂ ਸਾਨੂੰ ਸਾਰਿਆਂ ਨੂੰ ਸਮਝ, ਸਾਨੂੰ ਲੀਡਰਾਂ ਨੂੰ ਵੀ ਸਮਝਣੀਆਂ ਚਾਹੀਦੀਆਂ ਨੇ ਔਰ ਸਾਡੇ ਲੋਕਾਂ ਨੂੰ ਵੀ ਸਮਝਣੀਆਂ ਚਾਹੀਦੀਆਂ ਨੇ।
ਠੀਕ ਹੈ, ਯਾਤਰਾ ਜਿਹੜੀ ਸ਼ੁਰੂ ਹੋਣ ਵਾਲੀ ਹੈ।
ਸਾਰੇ Ludhiana ਵਾਸੀਆਂ ਨੂੰ ਪਹਿਲਾਂ ਤਾਂ ਸ਼ਿਵਰਾਤਰੀ ਦੇ ਉਪਲਕਸ਼ ਜਿਹੜੀ ਯਾਤਰਾ ਨਿਕਲ ਰਹੀ ਹੈ, ਉਹਦੀ ਲੱਖ ਲੱਖ ਵਧਾਈਆਂ ਦਿੰਦੇ ਹਾਂ।
बहुत पंजाब भारतीय जनता पार्टी के विधायक नेता पूर्व अध्यक्ष श्री अश्विनी शर्मा जी, जो कि पठानकोट से विशेष रूप से इस यात्रा में शामिल होने के लिए पधारे हैं।
ਇਹ ਜਿਹੜੀ ਯਾਤਰਾ ਹੈ, ਇਹ ਭਾਈਚਾਰੇ ਦਾ ਇੱਕ ਸੰਦੇਸ਼ ਹੈ। ਸਾਰਾ ਸਮਾਜ ਇਕੱਠਾ ਹੋ ਕੇ ਯਾਤਰਾ 'ਚ ਸ਼ਾਮਲ ਹੁੰਦਾ ਹੈ। ਇਹ ਇੱਕ ਸੰਦੇਸ਼ ਜਾਂਦਾ ਹੈ ਵੀ ਸਾਰਾ ਭਾਈਚਾਰਾ ਇਕੱਠਾ ਹੈ।
हमारे महामंत्री काव्य शर्मा जी उनको मंच पर लेकर के आ रहे हैं और
ਫਿਰ ਇੱਕ ਵਾਰ ਤੋਂ ਸਾਰੇ Ludhiana ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਰਸਲੀਜਾ, ਚੇਅਰਮੈਨ ਸ਼੍ਰੀ ਗੋਬਿੰਦ ਗੋਦਾਮ।
पुष्पेंद्र सिंघल जी, पुष्पेंद्र सिंघल जी जो कि हमारे अश्विनी शर्मा जी के साथ पुष्पेंद्र सिंघल जी उपस्थित है।
ਅੱਜ ਹਰ ਹਰ ਮਹਾਦੇਵ ਸ਼ਿਵਰਾਤਰੀ ਮਹੋਤਸਵ ਕਮੇਟੀ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਬਹੁਤ ਸੁੰਦਰ ਰਥ ਯਾਤਰਾ ਨਿਕਾਲ ਰਹੀ ਹੈ।
हमारे जीवन गुप्ता जी, गुरदीप खोसा जी और मैं स्वामी प्रकाशानंद जी महाराज से प्रार्थना करूंगा, से प्रार्थना
ਬਹੁਤ ਜ਼ਿਆਦਾਤਰ ਬਹੁਤ ਜ਼ਿਆਦਾ ਭੀੜ ਇੱਥੇ ਨਜ਼ਰ ਆ ਰਹੀ ਹੈ, ਭਗਤੀ ਨਜ਼ਰ ਆ ਰਹੀ ਹੈ, ਲਗਨ ਨਜ਼ਰ ਆ ਰਹੀ ਹੈ, ਲੋਕਾਂ ਦਾ ਪਿਆਰ ਨਜ਼ਰ ਆ ਰਿਹਾ, ਸ਼ਿਵ ਜੀ ਦੇ ਪ੍ਰਤੀ ਉਹਨਾਂ ਦੀ ਭਗਤੀ ਨਜ਼ਰ ਆ ਰਹੀ ਹੈ। ਬਹੁਤ ਹੀ ਅੱਛਾ ਲੱਗਦਾ ਐਸੀ ਯਾਤਰਾ ਦੇ ਵਿੱਚ ਆ ਕੇ, ਜਿੱਥੇ ਅਸੀਂ ਲੋਕ ਸਭ ਇਕੱਠੇ ਹੁੰਦੇ ਹਾਂ। ਮੈਂ ਆਪਣੇ ਵੱਲੋਂ, ਗੋਬਿੰਦ ਗੋਧਾਮ ਦੇ ਸਭੀ ਟਰੱਸਟੀਆਂ ਵੱਲੋਂ ਇਸ ਰਥ ਯਾਤਰਾ ਮਹੋਤਸਵ ਕਮੇਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਭੋਲੇ ਸ਼ੰਕਰ ਦੀ ਕਿਰਪਾ ਹੈ ਕਿ ਮੈਨੂੰ ਜੀਵਨ ਜੀ ਦੇ ਨਿਮੰਤਰਣ ਤੇ ਹਰ ਵਾਰ ਇਸ ਯਾਤਰਾ ਦੇ ਅੰਦਰ ਸ਼ਾਮਿਲ ਹੋਣ ਦਾ ਮੌਕਾ ਮਿਲਦਾ ਹੈ। ਜੀਵਨ ਜੀ ਦੇ ਉੱਤੇ ਵੀ ਭੋਲੇ ਭੰਡਾਰੀ ਦੀ ਕਿਰਪਾ ਔਰ ਲੁਧਿਆਣੇ ਤੇ ਵੀ ਕਿਰਪਾ ਬਣੀ ਰਹੇ। ਇਸੇ ਪ੍ਰਕਾਰ ਅਸੀਂ ਆਪਣੇ ਆ ਪੂਰਵਜਾਂ ਨਾਲ, ਆਪਣੀ ਸੰਸਕ੍ਰਿਤੀ ਨਾਲ, ਆਪਣੀ ਸਭਿਅਤਾ ਦੇ ਨਾਲ ਜੁੜੇ ਰਹੀਏ ਔਰ ਕੁਰੀਤੀਆਂ ਤੋਂ ਦੂਰ ਹੋਏ ਸਮਾਜ। ਇਹ ਇੱਕ ਬਹੁਤ ਵੱਡਾ ਉਪਰਾਲਾ ਇਹਨਾਂ ਦੀ ਪੂਰੀ ਟੀਮ ਜਿਹੜੀ ਉਹ ਕਰਦੀ ਹੈ। ਹਰ ਸਾਲ ਹਰ ਹਰ ਮਹਾਦੇਵ ਦੇ ਜੈ ਘੋਸ਼ ਦੇ ਨਾਲ ਪੂਰਾ Ludhiana ਜਿਹੜਾ ਮਹਾਦੇਵ ਦਾ ਜੈ ਘੋਸ਼ ਕਰਦਾ ਹੈ। ਇਹ ਪਰਮਾਤਮਾ ਹੀ ਨਿਮਿਤ ਬਣਾਉਂਦੇ ਨੇ ਔਰ ਇਹ ਪ੍ਰਣਾਮ ਇਸ ਗੱਲ ਦਾ ਹੈਗਾ ਕਿ ਇਹਨਾਂ ਤੇ ਭੋਲੇ ਸ਼ੰਕਰ ਇਹਨਾਂ ਦੁਆਰਾ ਆਪਣੀ ਜੈ ਜੈਕਾਰ ਕਰਵਾਉਣਾ ਚਾਹੁੰਦੇ ਨੇ, ਆਪਣਾ ਪੂਜਨ ਕਰਵਾਉਣਾ ਚਾਹੁੰਦੇ ਨੇ, ਉਹਦੇ ਲਈ ਵਿਅਕਤੀ ਚੁਣਦੇ ਨੇ। ਜਿੱਦਾਂ ਭਗਵਾਨ ਰਾਮ ਨੇ ਆਪਣੇ ਮੰਦਿਰ ਦੇ ਨਿਰਮਾਣ ਦੇ ਲਈ ਪੰਜ ਸੌ ਸਾਲ ਦੇ ਸੰਘਰਸ਼ ਤੋਂ ਬਾਅਦ ਜਦ ਨਰਿੰਦਰ ਮੋਦੀ ਇਸ ਦੇਸ਼ ਦੇ ਪ੍ਰਧਾਨ ਮੰਤਰੀ ਬਣੇ, ਉਦੋਂ ਤੱਕ ਇੰਤਜ਼ਾਰ ਕੀਤਾ ਕਿ ਮੈਂ ਜੇ ਆਪਣੀ ਪ੍ਰਾਣ ਪ੍ਰਤਿਸ਼ਠਾ ਕਰਾਣੀ ਹੈ ਤੇ ਨਰਿੰਦਰ ਮੋਦੀ ਦੇ ਹੱਥੋਂ ਕਰਾਣੀ ਹੈ। ਉਦਾਂ ਹੀ ਇਹ ਜਿਹੜੀ ਟੀਮ ਹੈ, ਇਹਨੂੰ ਭੋਲੇ ਸ਼ੰਕਰ ਨੇ ਚੁਣਿਆ ਹੋਇਆ ਕਿ ਮੇਰੀ ਯਾਤਰਾ ਕੱਢੋ ਔਰ Ludhiana ਦੇ ਸਭ ਲੋਕ ਉਹ 'ਚ ਸ਼ਾਮਿਲ ਹੋਣ, ਮਹਾਦੇਵ ਜੈ ਜੈ ਦੇ ਨਾਰੇ ਲੱਗਣ। ਮੇਰੀ ਤੇ ਮਹਾਦੇਵ ਦੇ ਅੱਗੇ ਇਹੀ ਕਿਰਪਾ ਕਰਨ ਉਹ ਕਿ ਪੰਜਾਬ 'ਚ ਅਮਨ, ਸ਼ਾਂਤੀ, ਭਾਈਚਾਰਾ ਬਣਿਆ ਰਹੇ, ਇਹ ਦੇਸ਼ ਦੁਨੀਆ ਦਾ ਸਭ ਤੋਂ ਸ਼ਕਤੀਸ਼ਾਲੀ ਦੇਸ਼ ਬਣੇ। ਲੁਧਿਆਣੇ ਦੀ ਜਨਤਾ ਦੇ ਉੱਤੇ ਪ੍ਰਭੂ ਕਿਰਪਾ ਵਧਾਉਣ, ਮੇਰੇ ਛੋਟੇ ਭਰਾ ਜੀਵਨ ਤੇ ਵੀ ਕਿਰਪਾ ਕਰਨ, ਇਹਨਾਂ ਦੀ ਪੂਰੀ ਟੀਮ ਤੇ ਵੀ ਕਿਰਪਾ ਕਰਨ।
ਦੇਖੋ, ਭਗਵਾਨ ਭੋਲੇਨਾਥ ਜੀ ਦਾ ਭਰਪੂਰ ਆਸ਼ੀਰਵਾਦ ਹੈ। ਸ਼ਿਵਰਾਤਰੀ ਦੇ ਮਹਾਪਰਵ ਤੋਂ ਪਹਿਲਾਂ ਹਰ ਸਾਲ ਹਰ ਹਰ ਮਹਾਦੇਵ ਸ਼ਿਵਰਾਤਰੀ ਮਹੋਤਸਵ ਕਮੇਟੀ ਦੀ ਪੂਰੀ ਟੀਮ, ਉਹਨਾਂ ਨੂੰ ਇਹ ਸੁਭਾਗਿਆ ਪ੍ਰਾਗਤ ਪ੍ਰਾਪਤ ਹੈ ਕਿ ਭਗਵਾਨ ਭੋਲੇਨਾਥ ਜੀ ਦੇ ਆਸ਼ੀਰਵਾਦ ਦੇ ਨਾਲ ਹਰ ਸਾਲ ਹਰ ਹਰ ਮਹਾਦੇਵ ਸ਼ਿਵਰਾਤਰੀ ਮਹੋਤਸਵ ਕਮੇਟੀ ਭਵਯ ਰਥ ਯਾਤਰਾ ਦਾ ਆਯੋਜਨ ਕਰਦੀ ਹੈ। ਔਰ ਅੱਜ ਬੜਾ ਹੀ ਸੁਭਾਗ ਭਰਿਆ ਦਿਨ ਹੈ ਜਦੋਂ ਭਗਵਾਨ ਭੋਲੇਨਾਥ ਜੀ ਦੇ ਭਗਤ, ਕਿੰਨਾ ਉਤਸ਼ਾਹ ਹੈ, ਤੁਸੀਂ ਦੇਖ ਰਹੇ ਹੋ ਕਿ ਪੂਰੇ ਰੂਟ ਦੇ ਉੱਪਰ, ਚਾਹੇ ਉਹ ਫੁਆਰਾ ਚੌਂਕ ਹੋਵੇ, ਚਾਹੇ ਕੁਮਾਰ ਮੰਡੀ ਦੀ ਪੂਰੀ ਰੋਡ ਹੋਵੇ, ਆਰਤੀ ਚੌਂਕ, ਸ਼੍ਰੀ ਨਵ ਦੁਰਗਾ ਮੰਦਿਰ ਸਰਾਭਾ ਨਗਰ ਵਿਖੇ ਇਸ ਯਾਤਰਾ ਦਾ ਸਮਾਪਨ ਹੋਣਾ ਹੈ। ਸੋ ਭਗਵਾਨ ਭੋਲੇਨਾਥ ਜੀ ਦੇ ਅੱਗੇ ਇਹੀ ਅਰਦਾਸ ਹੈ ਕਿ ਕਿਸ ਢੰਗ ਨਾਲ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਧਰਮ ਦੇ ਨਾਲ ਜੁੜੀ ਹੈ ਔਰ ਉਹਨਾਂ ਨੂੰ ਉਹ ਸੇਧ ਦੇਣ ਔਰ ਆਪਣੀ ਭਰਪੂਰ ਕਿਰਪਾ, ਆਪਣਾ ਭਰਪੂਰ ਆਸ਼ੀਰਵਾਦ ਉਹ ਸਾਡੇ ਸਭ ਤੇ ਬਣਾਈ ਰੱਖਣ।
मैं हमारे नगर के लोगों के मना भाव कहूँगी, एक बार इस मन मंदिर में कीजिए पद संचार हरे, पार्वती पति हर हर शंभो पाहि पाहि दातार हरे। आप देख रहे हैं शिव शिका शिवा के एकाकार की रात्रि, शिवरात्रि महोत्सव मनाते हुए आज से मैं समझती हूँ ये श्री गणेशी ये रथ यात्रा यहाँ से निकल रही है। विशेष श्री जीवन गुप्ता जी, उनकी पूरी टीम के प्रयास में, सेवा प्रयास में, भक्ति प्रयास में आशीष केवल भोले बाबा का है, जिसके शीश पे हाथ धरते हैं केवल एक लोटे जल से प्रसन्न होने वाले भोलेनाथ। यदि इस शिव रथ यात्रा के माध्यम से आप देखिए, हमारे बहुत ही आदरणीय भाजपा के वरिष्ठ नेता अश्विनी शर्मा जी, उनका अभी यहाँ पर आगमन हुआ, उनके द्वारा और हमारे संतों महंतों के द्वारा इसका श्री गणेश हुआ, इसकी शुरुआत हुई। इस प्रकार के वरिष्ठों का आगमन मैं समझती हूँ कि ये शिवरात्रि बारात में बाराती भी आ रहे हैं और उनके जितने भी यहाँ पर बारातियों के साथ जितने अपने हमारे रिश्तेदार हैं, नाती हैं, सज्जन हैं, सब लोग आके इसमें आनंद मोद मनाकर भगवान के दर्शनों के साथ आशीष प्राप्त करेंगे। आशीष में ही सुख की सारी कुंजी है।
ਇਹ ਸ਼ਿਵਰਾਤਰੀ ਰਥ ਯਾਤਰਾ ਆਮ ਦੀ ਤਰ੍ਹਾਂ ਬਹੁਤ ਸਾਲਾਂ ਤੋਂ ਅਸੀਂ ਮਨਾ ਰਹੇ ਹਾਂ ਔਰ ਇਹ ਹਰ ਹਰ ਮਹਾਦੇਵ ਸ਼ਿਵਰਾਤਰੀ ਕਮੇਟੀ ਵੱਲੋਂ ਮਨਾਈ ਜਾਂਦੀ ਹੈ, ਬੜੇ ਧੂਮਧਾਮ ਨਾਲ ਮਨਾਈ ਜਾਂਦੀ ਹੈ। ਇਹ ਅਸ਼ਵਨੀ ਬਹਿਲ ਸਾਹਿਬ ਦੀ ਅਧਿਅਕਸ਼ਤਾ ਅੰਡਰ ਹੁੰਦਾ ਹੈ। ਤੇ ਦੇਖੋ ਤੁਸੀਂ, ਹੁਣ ਸ਼ੁਰੂ ਹੋਣ ਲੱਗੀ ਹੈ, ਕਿਵੇਂ ਇੱਥੇ ਜੈ ਜੈਕਾਰੇ ਹੋਣੇ ਆ, ਬੰਮ ਬੰਮ ਬੋਲੇ ਹੋਣਾ ਹੈ। ਔਰ ਇਹ ਸ਼ਿਵ ਦੀ ਜਿਹੜੀ ਬਰਾਤ ਹੈ, ਬੜੀ ਧੂਮਧਾਮ ਨਾਲ ਲੈ ਕੇ ਜਾਂਦੇ ਆ ਤੇ ਬੜੀ ਰੌਣਕ ਲੱਗਦੀ ਹੈ। ਨਾਗਪਾਲ ਜੀ ਇਹ ਇੱਥੇ ਇਹਨਾਂ ਦੇ ਮੈਂਬਰ ਹੈ ਕਮੇਟੀ ਦੇ।
ਦੇਖੋ, ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਭਗਵਾਨ ਭੋਲੇਨਾਥ ਦੀ ਜਿਹੜੀ ਯਾਤਰਾ ਹੈ ਨਿਕਲ ਰਹੀ ਹੈ ਔਰ ਸਾਰਾ ਸ਼ਹਿਰ ਅੱਜ ਬੜਾ ਹੁੰਮ ਹੁਮਾ ਕੇ ਯਾਤਰਾ 'ਚ ਸ਼ਾਮਲ ਹੋ ਰਿਹਾ। ਔਰ ਮੈਂ ਸਾਰੇ ਹੀ ਇਲਾਕਾ ਵਾਸੀਆਂ ਨੂੰ ਯਾਤਰਾ ਦੀਆਂ, ਭੋਲੇਨਾਥ ਦੀਆਂ, ਇਸ ਅੱਜ ਦੇ ਸ਼ੁਭ ਦਿਹਾੜੇ ਦੀਆਂ ਬਹੁਤ ਬਹੁਤ ਵਧਾਈ ਦਿੰਦਾ।
ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ, ਤੁਹਾਨੂੰ ਦਿਓ ਇਜਾਜ਼ਤ। ਹਰ ਹਰ ਮਹਾਦੇਵ।